ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਭ ਵੀਰ ਕੋਲ ਆਏ ਆ ਤੇ ਅੱਜ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਝੋਟਾ ਤੇ ਤਿੰਨ ਚਾਰ ਤੁਹਾਨੂੰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਕੁਝ ਗਾਵਾਂ ਖੁੱਲੀਆਂ ਛੱਡੀਆਂ ਅੱਜ ਵੀਰ ਜੀ ਉਹਨਾਂ ਨੇ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੱਥੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਨਾਨਕ, ਤੁਸੀਂ ਸੁਣਾਓ?
ਸਭ ਵਧੀਆ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਕਿਰਪਾ ਜੀ, ਕਿਰਪਾ ਬਾਬੇ ਨਾਨਕ।
ਠੀਕ ਆ। ਤੇ ਅੱਜ ਮੱਝਾਂ ਵੀ ਲਿਆਂਤੀਆਂ ਜੀ?
ਹਾਂਜੀ, ਮੱਝਾਂ ਜੱਗ ਤੇ ਚਾਰ ਗਾਵਾਂ ਜੀ।
ਦੋ ਮੱਝਾਂ, ਚਾਰ ਗਾਵਾਂ, ਇੱਕ ਝੋਟਾ ਤੇ ਰੇੜਾ ਘੋੜਾ ਪਾਉਣਾ ਅੱਜ ਫਿਰ?
ਚਾਰ ਗਾਵਾਂ ਤੇ ਇੱਕ ਮਾਲੀ ਆ। ਜਿਹੜਾ ਘੋੜਾ ਵੀ ਜੇ ਕੋਈ ਵੀਰ ਹੈਗਾ, ਜਿਹੜਾ ਘੋੜਾ ਜੇ ਕੋਈ ਵੀਰ ਚਾਹਵਾਨ ਉਹ ਦੇ ਦਾਂਗੇ, ਕੋਈ ਗੱਲ ਨੀ।
ਅੱਛਾ, ਰੇੜਾ ਘੋੜਾ ਵੀ।
ਹਾਂਜੀ, ਜਿਹੜਾ ਘੋੜੀ ਹੈ।
ਅੱਛਾ, ਘੋੜੀ ਆ, ਰੇੜਾ ਤੇ ਘੋੜੀ ਆ ਹਨਾ।
ਹਾਂਜੀ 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 ਜੇ ਕੋਈ ਚਾਹ ਵੀ ਵੀਰ ਉਹਦੇ ਕੋਈ ਨਹੀਂ ਦੇ ਦਾਂਗੇ, ਦੇ ਦਾਂ ਦੇ ਦਾਂਗੇ, ਪੱਧਰੇ ਰੇਟ ਦੇ ਦਾਂਗੇ, ਕੋਈ ਗੱਲ ਨਹੀਂ।
ਜੇ ਕਿਸੇ ਨੇ ਠੀਕ ਆ, ਉਹ ਵੀ ਦੇ ਦੋਗੇ ਹਿਸਾਬ ਨਾਲ ਹੀ। ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀਰ ਜੀ ਮੇਰਾ ਪ੍ਰਭ, ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ ਪੰਜ ਕਿਲੋਮੀਟਰ ਜੀ ਪਿੰਡ ਆਪਣਾ, ਪਤੀ ਬਾਲੇ ਕੀ ਜੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਤੇ ਚੱਬਾ ਵੀ ਲੱਗ ਗਈ ਆ ਹਨਾ?
ਹਾਂਜੀ ਹਾਂਜੀ, ਚੱਬਾ ਪਿੰਡ ਵੀ ਲੱਗ ਗਿਆ ਜੀ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਇਕਾਨਵੇਂ ਵੀਰ ਜੀ।
ਠੀਕ ਆ। ਤੇ ਸ਼ੁਰੂਆਤ ਮੱਝਾਂ ਦੇ ਕਰ ਲਈਏ ਫਿਰ। ਆਹ ਮੱਝ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤੇ ਚ ਪੰਜਵਾਂ ਦਿਨ ਜੇ ਸੂਈ ਨੂੰ, ਪੰਜਵਾਂ ਦਿਨ ਜਦ ਸੂਈ ਨੂੰ।
ਕਿੰਨਾ? ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਤੇ ਥੱਲੇ ਅੱਠ ਕਿਲੋ ਹੋਊਗਾ ਹਲੇ।
ਤਿਆਰ ਜਿਹੜਾ,
ਹਾਂਜੀ, ਅਗਲੇ ਤਿਆਰ ਜਿਹੜਾ ਅੱਠ ਕਿਲੋ ਜਦੋਂ ਆਪਾਂ ਚਵਾ ਦੇਣਾ ਜਿਹੜਾ ਚਵਾਈ ਜਾਊ ਦਸ ਗਿਆਰਾਂ ਕਿਲੋ ਦੁੱਧ ਚਵਾਈ ਜਾਊਗੀ।
ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ ਇਹ? ਚਲੋ ਤੋਰੋ ਹਾਂ ਫਿਰ। ਦਸ ਗਿਆਰਾਂ ਕਿੱਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਦੁੱਧ ਜਿਹੜਾ ਕਹਿੰਦੇ ਕਿ ਅੱਠ ਕਿੱਲੋ ਹੈਗਾ ਇਹਦੇ ਕੋਲ। ਮੌਕੇ ਤੇ ਜੇ ਕੋਈ ਹਫ਼ਤੇ ਦੇ ਅੰਦਰ ਦੀ ਸੂਈ ਹੈ ਤੇ ਦਸ ਗਿਆਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾ ਜਾਊਗੀ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ?
ਮੁੱਲ ਵੀ ਕਰੀਏ ਪੈਂਹਠ ਕਰੀਏ, ਸੱਤਰ ਕਰੀਏ,
ਠੀਕ ਆ,
ਤਰੇਹਠ ਹਜ਼ਾਰ ਦੇ ਦਾਂਗੇ।
ਤਰੇਹਠ ਹਜ਼ਾਰ ਦੀ ਕਰ ਦੋਗੇ ਮੌਕੇ ਤੇ ਮਾਨਤਾ ਨਾਲ?
ਕੋਈ ਛੱਡ ਕਰਦਾ, ਭੈਣ ਭਰਾ ਫੋਨ ਲਾਵੇ, ਮੋੜਦੇ ਨਹੀਂ, ਕੋਈ ਗੱਲ ਨੀ, ਦੇ ਦਾਂਗੇ।
ਜੈਸ ਨੋ ਹੀ ਆ, ਜੈਸ ਨੋ ਕਰ ਹੀ ਦੋ, ਨਹੀਂ ਤੇ ਬਿਲਕੁਲ।
ਬਾਹਠ ਹਜ਼ਾਰ ਦੀ ਹੈ।
ਅੱਛਾ ਚਲੋ, ਬਾਕੀ ਫੋਨ ਲਾਵੇ ਕੋਈ,
ਕੋਈ ਨਹੀਂ ਮੋੜਦੇ ਨਹੀਂ ਫਿਰ ਵੀ ਆਪਾਂ ਕੋਈ ਗੱਲ ਨਹੀਂ, ਭੈਣ ਭਰਾ ਜਿਹਨੇ ਜੋ ਕਹੇ ਮਾਣ ਕਰਾਂਗੇ।
ਖੁੱਲਾ ਕਰ ਦੋਗੇ ਮਾਨਤਾ?
ਕਰਦਾ ਕਰਦਾਂਗੇ ਜੀ, ਕਰਦਾਂਗੇ।
ਠੀਕ ਆ, ਠੀਕ ਆ।
ਬਾਕੀ ਸੱਜਰ ਸੂਈ ਨੇ ਵਧੀਆ ਜਾਣਾ ਜੀ, ਇਹ ਪੰਜਵੇਂ ਦਿਨ ਸੂਈ ਹੈ।
ਬਾਕੀ ਕੋਈ ਵੀਰ ਇੱਕ ਵਾਰੀ ਫੋਨ ਜ਼ਰੂਰ ਲਾਵੇ, ਮਾਨਤਾਨ ਖੁੱਲੇ ਹੋਣਗੇ ਸਾਰੇ।
ਫੋਨ ਲਾਵੇ ਕੋਈ ਗੱਲ ਨਹੀਂ, ਦੇ ਦਾਂਗੇ, ਨਾ ਨਹੀਂ ਕਰਦੇ ਆਪਾਂ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦਾ ਘਰ ਵੀ ਦਸ ਕਿਲੋ ਠੰਡਾ ਹੋਊ ਜੀ, ਦੁੱਧ ਦਸ ਕਿਲੋ ਜੀ,
ਪੱਕਾ ਦੁੱਧ ਹੈਗਾ ਦਸ ਕਿੱਲੋ? ਤੋਰੋ ਫਿਰ ਇਹਨੂੰ। ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਬੱਚੇ ਤੋਂ ਬਣਾ ਜੀ।
ਤੇ ਇਹ ਮਿਲਦੀ ਕਿੱਦਾਂ ਜੇ?
ਇਹ ਮੈਂ ਪੀ ਆਪਣੇ ਕੋਲ ਤੇ ਹੁਣੇ ਤੁਰੀ ਆਈ ਏ, ਆਪਾਂ ਉਹਨਾਂ ਘਰੇ ਭਾੜੇ ਤੇ ਚੋਈ ਜੀ, ਹੋ ਸਕਦਾ ਇੱਕ ਦੋ ਦਿਨ ਕੀ ਪਤਾ ਦੋ ਦਿਨ ਹੁਣੇ ਆਈ ਆਈ ਇੱਕ ਇੱਕ ਆ ਇੱਕ ਆ ਗਾਂ ਆਈ ਆਪਣੇ ਕੋਲ
ਅੱਛਾ, ਇਹ ਜੇ ਆ ਦੇਖ ਸਕਦੇ ਜੇ, ਨਵਾਈ ਵੀ ਨਹੀਂ ਆ ਜੇ, ਹੁਣੇ ਹੀ ਇੱਥੋਂ ਲਾਗੋਂ ਹੀ ਲਿਆਂਦੀ ਵੀਰ ਜੀ। ਅੱਛਾ, ਇਹ ਲਾਗੋਂ ਹੀ ਕਿਤੇ ਲਿਆਂਦੀ ਆ ਵੀਰ ਜੀ ਹੁਣਾਂ ਨੇ, ਇਸ ਤਰ੍ਹਾਂ ਹੀ ਆਈ ਆ ਜਿਹੜੀ, ਝੱਬੂ ਹੀ ਬਦਲਿਆ ਬਸ ਇਹਦਾ।
ਹੁਣੇ ਆਈ ਏ। ਇਹ ਚੱਬੂ ਬੋਲਦਾ
ਤੇ ਦੁੱਧ ਜਿਹੜਾ ਦਸ ਕਿਲੋ ਕਹਿੰਦਾ ਕਿ ਪਿੱਛੋਂ ਚੋਇਆ ਵਾ ਤੇ ਉੱਥੇ ਪਹਾੜੇ ਤੇ ਹੀ ਚੋ ਕੇ ਲਿਆਂਦੀ ਹੈ। ਬਾਕੀ ਗਾਂ ਟੀਕਾ ਵੀ ਲਵਾ ਸਕਦੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੋਲਰ ਰੁਪਏ ਜੀ ਘਰ ਵਾਲੇ ਦੇ ਆਂਦੇ ਸੀ ਵੀ ਕੋਈ ਇਹ ਵੀਹ ਦਿਨਾਂ ਸੂਈ ਆ, ਤੇ ਬਾਕੀ ਆਪਾਂ ਚਲੋ ਇਹ ਨਹੀਂ ਕਹਿੰਦੇ ਆਪਾਂ ਮਹੀਨੇ ਸੂਈ ਆ ਕਿ ਵੀਹਾਂ ਦਿਨਾਂ ਸੂਈ ਆ, ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋਈ ਵੀਰ।
ਅੱਛਾ, ਇਹ ਨਹੀਂ ਪਤਾ ਵੀ ਕਦੋਂ ਦੀ ਸੂਈ। ਹਾਂਜੀ ਹਾਂਜੀ, ਥਾਣੇ ਦੇ ਇੱਕ ਵਾਰੀ ਲਾਗੇ ਤੇ ਤੁਹਾਨੂੰ ਦਿਖਾ ਦੇ।
ਖਾਣ ਥੂਣ ਮਾਲਕ ਦੀ ਕਿਰਪਾ, ਬਾਕੀ ਨਹੀਂ ਕੋਈ ਚੱਕਰ ਹੈਗਾ। ਬਾਕੀ ਲੇਵਾ ਲੂਆ ਐ ਚੰਗਾ ਸੱਜ ਹੈਗੇ ਤੇ ਸੱਜਰੀ ਉਦਾਂ, ਪਰ ਬਾਕੀ ਆਪਾਂ ਇਹ ਨਹੀਂ ਕਹਿੰਦੇ ਮਹੀਨੇ ਸੂਈ ਆ ਕਿ ਵੀਹਾਂ ਦਿਨਾਂ ਸੂਈ ਆ, ਆਪਾਂ ਦੁੱਧ ਸਿਰ ਤੇ ਦੇਣੀ ਜੀ ਦੇਣਾ।
ਠੀਕ ਆ, ਠੀਕ ਆ। ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ। ਤੇ ਕਿੰਨਾ ਇਹਦਾ ਇਹਦਾ ਮੁੱਲ ਫਿਰ?
ਮੁੱਲ ਵਿੱਚ ਸੱਠ ਹਜ਼ਾਰ ਰੁਪਈਆ,
ਸੱਠ ਹਜ਼ਾਰ ਆ। ਤੇ ਜੈਸ ਨੋ ਕਿੰਨੇ ਦੀ ਹੈ?
ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ। ਬਸ।
ਕੋਈ ਨਹੀਂ, ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਮਨਾ ਨਹੀਂ ਕਰਦੇ ਆਪਾਂ ਕਿਸੇ ਨੂੰ, ਦੇ ਕੇ ਤੋਰਾਂਗੇ।
ਅੱਛਾ,
ਕੋਈ ਇੱਕ ਨਹੀਂ, ਜਿੱਥੇ ਮਰਜ਼ੀ ਜਿੱਥੇ ਫੋਨ ਲਾਵੇ, ਪਤਾ ਨਹੀਂ ਹੋ ਕਿੱਥੇ ਜਾਣੀ, ਸੈੱਟ ਕਰ ਦਾਂਗੇ, ਕੋਈ ਗੱਲ ਨਹੀਂ, ਦੇ ਕੇ ਤੋਰਾਂਗੇ ਭੈਣ ਭਰਾ ਨੂੰ,
ਠੀਕ ਆ। ਦੋਵੇਂ ਮੱਝਾਂ 'ਚ ਕਿਸੇ ਨੂੰ ਕੋਈ ਪਸੰਦ ਆਉਂਦੀ ਆ, ਖੁੱਲਾ ਮਾਨਤਾਨ ਹੋ ਜਾਊਗਾ।
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਫੋਨ ਲਾਵੇ ਕੋਈ ਭੈਣ ਭਰਾ।
ਤੇ ਹੁਣ ਆਹ ਜਰਸੀ ਦਿਖਾ ਦਈਏ ਫਿਰ, ਖੋਲੋ ਫਿਰ, ਤੋਰ ਦੋ ਇਹਨਾਂ ਨੂੰ।
ਹਾਂਜੀ, ਜਰਸੀ ਆ ਜਰਸੀ ਰਾਂ ਓਏ।
ਉਸ ਤੋਂ ਬਾਅਦ ਤੁਹਾਨੂੰ ਇਹ ਦਿਖਾਉਂਦੇ ਆ। ਇਹ ਵੀ ਕਾਫੀ ਕਾਹਲੀ ਪਈ ਆ ਜਿਹੜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨਾਂ ਰੁਪਏ ਹੋ ਗਏ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਨੇ ਸੂਈ ਨੂੰ। ਬੱਚੇ ਇਹਨਾਂ ਦੇ ਤੁਹਾਨੂੰ ਹੁਣੇ ਦਿਖਾ ਦਿਆਂਗੇ, ਬੱਚੇ ਅੰਦਰ ਬੰਨੇ। ਲੈ ਜਾਓ ਜੀ।
ਲਓ ਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਰੁਪਏ ਨੌ ਕਿਲੋ ਜੀ।
ਨੌ ਕਿਲੋ ਹੈਗਾ ਪੱਕਾ ਤਿਆਰ।
ਮੈਂ ਨਾ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਣੇ ਘਰ ਦੇ ਦੋ ਨੌ ਕਿਲੋ ਜੀ।
ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇੱਥੇ ਹੈਗਾ ਵਾ। ਬਾਕੀ ਇੱਥੋਂ ਕੋਈ ਆਪਣੀ ਚਵਾਈ ਕਰਕੇ ਲੈ ਜੇ। ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ, ਓਡੀ ਕਿ ਜਰਸੀ ਆ ਇਹ ਵੀ। ਤੇ ਕਿੰਨਾ ਕੁ ਤੇਰਾ ਦੁੱਧ ਦੇ ਚਵਾਈ ਜਾਊਗੀ?
ਬਾਕੀ ਰੁਪਏ ਇਹ ਹੈ ਠੰਡੀ ਜੇ, ਭਾਵੇਂ ਇਦਾਂ ਬੈਠੇ ਰਹੋ ਥੱਲੇ, ਸਾਰੀ ਦਿਹਾੜੀ ਬੈਠੇ ਰਹੋ ਭਾਵੇਂ ਜੀ।
ਠੀਕ ਆ।
ਜਿਹਨਾਂ ਨੇ ਬੱਚਾ ਆਟਣਾ ਆਪਣਾ, ਰੱਸੀ ਪਾਉਣੀ ਬਣੀ, ਕੋਈ ਲੋੜ ਨਹੀਂ ਰੱਸੀ ਰੁੱਸੀ ਦੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੋ ਹਜ਼ਾਰ ਰੁਪਏ ਬਾਰਾਂ ਤੇਰਾਂ ਕਿਲੋ ਕੱਢੀ ਜਾਊਗੀ, ਬੜਾ ਵਾ, ਐਵੇਂ ਆਖਦੀ ਆ ਪੰਦਰਾਂ ਕਿਲੋ ਕੱਢ ਜਾਊਗੀ।
ਠੀਕ ਆ। ਤੇ ਤੇ ਮੁੱਲ ਇਹਦਾ?
ਮੁੱਲ ਰੁਪਏ ਪੈਂਤੀ ਹਜ਼ਾਰ ਰੁਪਏ, ਬੱਤੀ ਹਜ਼ਾਰ ਦੀ ਜੈਸ ਨੂੰ
ਪੈਂਤੀ ਹਜ਼ਾਰ, ਬੱਤੀ ਹਜ਼ਾਰ। ਚਲੋ ਜੈਸ ਨੋ ਤਾਂ ਨਾ ਕਰੋ, ਮਾਨ ਤਾਂ ਖੁੱਲਾ ਕਰ ਦਿਓ ਮੌਕੇ ਤੇ।
ਕਰਦਾ। ਕੋਈ ਨਹੀਂ, ਕੋਈ ਭੈਣ ਭਰਾ ਕੋ ਫੋਨ ਲਾਵੇ ਤੇ ਕਰਦਾ, ਕੋਈ ਗੱਲ ਨਹੀਂ, ਦੇ ਦਾਂਗੇ, ਮੋੜ ਦੇ ਨਹੀਂ ਆਪਾਂ ਕਹਿੰਦੇ, ਕਰ ਦਾਂਗੇ।
ਅੱਛਾ, ਠੀਕ ਹੈ, ਠੀਕ ਹੈ। ਤੇ ਹੁਣ ਕਿਹੜੀ ਵਿਖਾ ਦਈਏ?
ਹੁਣ ਆਹ ਵੀ ਦੀ ਵੱਛੀ ਖਾ ਦਿੰਦੇ ਆ, ਹੁਣੇ ਆਈ ਜੇ, ਇਹਦੇ ਵੱਛੀ ਹੈਗੀ ਮਗਰ, ਇਹ ਵੀ ਸੂਈ ਹੈ ਹਫ਼ਤੇ ਦੀ, ਮੈਲਾ ਮੂਲਾ ਮਾਰਦੀ ਵੱਛੀ ਜੇ।
ਠੀਕ ਹੈ। ਬੱਚਾ ਹੈਗਾ ਜੀ ਇਹਦਾ? ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਰੁਪਈਏ ਜਦੋਂ ਕੋਲ ਉੱਥੇ ਤੇ ਆਪਾਂ ਚਾਹਿਆ ਨੌ ਕਿਲੋ, ਤੇ ਇੱਥੋਂ ਦਾ ਕਿਲੋ ਘੱਟ ਲਾਓ।
ਅੱਛਾ ਅੱਛਾ, ਅੱਠ ਕਿਲੋ ਮੰਨ ਕੇ ਚੱਲੀਏ।
ਇਹ ਆਈ ਆਈ ਨਾ ਉਹ ਪੱਠੇ ਖਾਣੀ ਨਾ ਇਹਨੇ ਮੂੰਹ ਲਾਇਆ ਜੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਰੁਪਈਏ ਦਸ ਕਿਲੋ ਕਰੀ ਜਾਊਗੀ, ਦਸ ਕਿਲੋ ਕਰੀ ਜਾਊ, ਆਖੀ ਜੀ ਇਦਾਂ ਉਦਾਂ।
ਦਸ ਕਿਲੋ ਕਰੀ ਜਾਊਗੀ। ਤੋਰ ਦੋ ਫਿਰ।
ਚਲੋ
ਇੱਕ ਆਹ ਤੇ ਇੱਕ ਉਹ ਮੱਝ ਜਿਹੜੀ ਇਸ ਤੋਂ ਪਹਿਲਾਂ ਤੁਹਾਨੂੰ ਬਿਨਾਂ ਬੱਚੇ ਦੀ ਦਿਖਾਈ ਆ, ਇੱਕੇ ਘਰੋਂ ਆਈਆਂ ਤੇ ਹੁਣੇ ਹੀ ਅਜੇ ਆਈਆਂ।
ਅੱਜ ਲੈ ਆਓ ਫਿਰ।
ਇਹ ਦੁਪਹਿਰੇ ਢਾਈ ਕੁ ਵਜੇ ਚੋਈ, ਦੋ ਢਾਈ ਕਿਲੋ, ਦੋ ਕਿਲੋ ਪਿਆ ਦਿੰਦੇ ਨੇ।
ਠੀਕ ਹੈ, ਪਾਸ ਕਰਕੇ ਕਹਿੰਦੇ ਲਿਆਂਦੀ ਕੋਈ ਦੋ ਢਾਈ ਕਿਲੋ ਚੋ ਕੇ ਲਿਆਂਦੀ ਆ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਠੰਡੀ ਧੀਰੀ ਸ਼ਾਂਤ ਜੀ ਆ ਜਿਹੜੀ ਇਹ ਵੀ ਬੜੀ।
ਮਾਲਕ ਦੀ ਕਿਰਪਾ ਹੈ, ਬਾਕੀ ਗਰਮੀ ਗੁਰਮੀ ਦੀ ਪਰਵਾਹ ਨਹੀਂ ਕੋਈ ਇਹਨੂੰ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀਏ, ਤੀਹ ਕਰੀਏ, ਪੈਂਤੀ ਕਰੀਏ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ।
ਚੁੱਕ ਫਿਕਸ ਨਹੀਂ ਹੋ ਗਿਆ, ਮਾਨਤਾਨ ਕਰਾਂਗੇ ਫੁੱਲ, ਭੈਣ ਭਰਾ ਕੋ ਫੋਨ ਲਾਵੇ, ਕੋਈ ਗੱਲ ਨਹੀਂ।
ਅੱਛਾ, ਠੀਕ ਆ, ਠੀਕ ਆ।
ਮਗਰ ਹੀ ਵੱਛੀ ਇਹਦੇ, ਮਗਰ ਵੀ ਜਰਸੀ ਦੀ ਮਗਰ ਵੱਛੀ ਜੇ।
ਬੱਚੇ ਕਿੱਥੇ ਜੀ ਇਹਨਾਂ ਦੇ? ਬੱਚੇ ਆਹ ਬੱਚੇ ਜੇ ਜਿਹੜੇ
ਆ ਬੱਚੇ ਤਿੰਨੇ ਬੱਚੇ ਜੇ।
ਆ ਤਿੰਨ ਹੀ ਬੱਚੇ ਆ ਜਿਹੜੇ ਜਿਹੜੀ।
ਆ ਜਰਸੀ ਦਾ ਬੱਚਾ ਜੇ, ਆ ਜਰਸੀ ਦੀ ਵੱਛੀ ਜੇ, ਜਿਹੜੀ ਹੁਣ ਵਿਖਾਈ ਆ ਉਹਦੀ ਆ ਵੱਛੀ ਜੇ।
ਠੀਕ ਹੈ, ਦੋਵੇਂ ਵੱਛੀਆਂ ਜੇ ਆਹ ਵਾਲੀ ਤੇ ਉਹ ਵਾਲਾ ਬੱਚਾ ਉਹ ਮਾਈ ਦਾ ਕੱਟਾ ਜੇ।
ਦੋਵੇਂ ਵੱਛੀਆਂ, ਦੋਵੇਂ ਵੱਛੀਆਂ ਜੇ। ਉਹ ਮੱਝ ਦਾ ਕੱਟਾ ਜੇ।
ਚਲੋ ਹੁਣ ਆ ਵੀ ਗਾਂ ਤੋਰ ਹੀ ਦੋ ਫਿਰ, ਇਹਦਾ ਇਹ ਵੀ ਵਿਖਾ ਦੇਣੀ ਆ। ਇਹ ਕਹਿੰਦੇ ਘਰੇ ਰੱਖੀ ਆ ਤੇ ਆਹ ਵਿਖਾਉਣੀ ਆ।
ਆਹ ਖਾ ਇਹ ਬੱਚੇ ਤੋਂ ਬਿਨਾਂ ਜੀ ਬੱਚਾ ਮਰ ਗਿਆ ਇਹਦਾ।
ਇਹ ਬੱਚੇ ਤੋਂ ਬਿਨਾਂ ਹੀ ਆ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈ ਛੇ ਕਿਲੋ ਤੋਂ ਛੇ ਤੋਂ ਸਾਢੇ ਛੇ ਕਿਲੋ ਦੁੱਧ ਹੋ ਗਿਆ ਜੀ।
ਠੀਕ ਹੈ, ਇਹ ਆ ਕਿ ਚਲੋ ਘਰ ਦਾ ਸਾਰੀ ਜਾਊਗੀ ਕਿ
ਘਰ ਦਾ ਸਾਰੀ ਜਾਂਦੀ ਵਧੀਆ ਜੀ। ਬਾਕੀ ਬੱਕਰੀ ਵਰਗੀ ਜੇ, ਭਾਵੇਂ ਤਿੰਨ ਟਾਈਮ ਚੋਲੋ ਇਹਨੂੰ।
ਬਾਕੀ ਛੱਡੀ ਖੁੱਲੀ ਆ, ਇਹ ਵੀ ਖੁੱਲੀਆਂ ਛੱਡੀਆਂ ਗਾਵਾਂ ਸਾਰੀਆਂ। ਅੱਗੇ ਵੀਰ ਜੀ ਉਹਨਾਂ ਨੇ ਉੱਥੇ ਡਾਂਗ ਜੀ ਲਾਈ ਸੀ, ਰਸਤਾ ਬੰਦ ਕੀਤਾ ਸੀ ਤੇ ਸਾਰੀਆਂ ਖੁੱਲੀਆਂ ਛੱਡੀਆਂ ਸੀ। ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਅੱਜ ਲੈ ਆਓ। ਇਹ ਆ ਕਿ ਚਲੋ ਘਰ ਦੁੱਧ ਪੀਣ ਵਾਸਤੇ ਚੰਗੀ ਆ, ਇਹੋ ਜਿਹੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ, ਚਾਹ ਪਾਣੀ ਦਾ ਵੀ ਵਧੀਆ ਸਾਰੀ ਜਾਊਗੀ।
ਬਾਕੀ ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਕੋਈ ਭੜਾ ਨਹੀਂ ਪਾਉਣਾ ਪੈਂਦਾ, ਭਾਵੇਂ ਤਿੰਨ ਟਾਈਮ ਚੋਈ ਜਾਣ।
ਠੀਕ ਆ, ਰੱਸੀ ਤੋਂ ਪਹਾੜੀ ਤੋਂ ਬਗੈਰ ਹੀ ਆ ਜਿਹੜੇ ਕਹਿੰਦੇ। ਠੰਡੀ ਸੀਲ ਆ ਜਿਹੜੀ, ਇਹ ਵੀ ਇਸ ਤਰ੍ਹਾਂ ਹੀ ਚੱਲ ਜਾਣੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਈ ਸਤਾਰਾਂ ਹਜ਼ਾਰ ਰੁਪਈਆ।
ਅੱਛਾ,
ਬਾਕੀ ਫੋਨ ਲਾਵੇ ਭੈਣ ਭਰਾ, ਮੋੜਦੇ ਨਹੀਂ ਆਪਾਂ ਕਿਸੇ ਨੂੰ, ਦੇ ਕੇ ਤੋਰਾਂਗੇ ਕਿਸੇ ਨੂੰ, ਨਾ ਨਹੀਂ ਕਰਦੇ ਆਪਾਂ।
ਕਿੰਨੇ ਕੁ ਥੋੜਾ ਕਰ ਦਈਏ ਮਾਨ ਹੋਰ?
ਚੌਦਾਂ ਹਜ਼ਾਰ ਦੀ ਉਹ ਚੋਂ ਫਿਕਸ ਨਹੀਂ ਕਰਦਾ, ਕੋਈ ਲੀਕ ਨਹੀਂ ਮਾਰਦੀ ਆਪਾਂ, ਦੇ ਕੇ ਤੋਰਾਂਗੇ।
ਚੌਦਾਂ ਹਜ਼ਾਰ ਦੀ। ਠੀਕ। ਅੱਛਾ
ਭੈਣ ਭਰਾ ਫੋਨ ਲਾਵੇ ਕੋਈ, ਦੇ ਕੇ ਤੋਰਾਂਗੇ ਆਪਾਂ, ਮਨਾ ਨਹੀਂ ਕਰਦੇ ਕਿਸੇ ਨੂੰ।
ਅੱਛਾ, ਠੀਕ ਆ, ਠੀਕ ਆ।
ਕੋਈ ਵੀ ਡੰਗਰ ਕੋਈ ਲੀਕ ਨਹੀਂ ਵੱਜ ਗਈ, ਦੇ ਕੇ ਤੋਰਾਂਗੇ। ਤੇ ਬਾਕੀ ਕੋਈ ਇਹ ਨਹੀਂ ਵੀ ਹਾਂ ਵੀ ਇਹ ਛੱਡੀਆਂ ਵਾ ਤੇ ਇਹ ਭੁਰਦੀਆਂ ਬੰਨੀਆਂ
ਆ ਰਮਾਨ ਨਾਲ ਸ਼ਾਂਤੀ ਨਾਲ ਖਲੋਤੀਆਂ ਸਾਰੀਆਂ, ਕੋਈ ਗੱਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਭਾਵੇਂ ਛੱਡ ਦੋ ਭਾਵੇਂ ਬੰਨ ਦੋ। ਤੇ ਇੱਕ ਆਹ ਵਾਲੀ ਘੋੜੀ ਆ ਜਿਹੜੀ ਉਹਦੇ ਨਾਲ ਆ, ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਖੁੱਲੀ ਦੇ ਥੱਲੇ ਹੀ ਬਹਿ ਜਾ ਭਾਵੇਂ।
ਆ। ਇਧਰ ਕੋਈ ਹਰਪ੍ਰੀਤ ਕੋਈ ਚੱਕਰ ਨਹੀਂ ਆ, ਕਿੱਦਾਂ ਵੀ ਜਾਂ ਲੱਤ ਮਾਰੂ ਛਾਲ, ਕੋਈ ਗੱਲਬਾਤ ਨਹੀਂ ਹੋਈ ਸਰ, ਸੱਟ ਹੀ ਬਲ ਥੱਲੇ ਬੈਠਾ ਰਹੇ, ਇਹਦਾ ਨਹੀਂ ਮਸਲਾ ਹੋਊਗਾ ਕੋਈ।
ਠੀਕ ਹੈ ਜੀ। ਤੇ ਆਹ ਵਾਲੀ ਘੋੜੀ ਆ ਜਿਹੜੀ ਰੇੜੇ ਦੇ ਨਾਲ ਜਾਣੀ ਆ, ਆਹ ਦੇਖ ਸਕਦੇ ਜੀ।
ਇਹ ਵੀ ਦੇ ਕੇ ਤੋਰਾਂਗੇ ਆਪਾਂ, ਕੋਈ ਖਾਲੀ ਨਹੀਂ ਮੋੜਨਾ ਕਿਸੇ ਨੂੰ। ਇਹ ਵੀ ਦੇ ਕੇ ਤੋਰਨੇ, ਭੈਣ ਭਰਾ ਫੋਨ ਕਰੇ ਚਾਹ ਵਾਣਾ ਵੇਲਾ।
ਠੀਕ ਆ, ਠੀਕ ਆ।
ਇਹ ਕੰਮ ਮਾਲੀ ਜੀ ਆਪਣੇ ਕੋਲ।
ਤੇ ਇੱਕ ਆਹ ਝੋਟਾ ਜੀ, ਤੋਰ ਦੋ ਇਹਨਾਂ ਨੂੰ।
ਰੇੜੇ ਲੱਗਾ ਜੇ ਵੀਰ ਜੀ?
ਵੀਰ ਜੀ, ਰੇੜਾ ਭਾਵੇਂ ਇਹਨੂੰ ਵੀ ਰੱਬ ਵੱਲ ਤੋਰ ਦੋ, ਰੇੜੇ ਨੂੰ ਜਿੱਦਾਂ ਮਰਜ਼ੀ ਆ, ਇਹ ਕ੍ਰੋਸਿੰਗ ਕਰਦਾ ਜੀ।
ਅੱਛਾ, ਤੇ ਅੱਜ ਲੈ ਆਓ ਫਿਰ। ਰੇੜੇ ਕਹਿੰਦੇ ਲੱਗਾ ਆ।
ਰੇੜਾ ਭਾਵੇਂ ਭਾਈ ਪੱਠਾ ਜਿੰਨਾ ਮਰਜ਼ੀ ਤਕੜਾ ਲਾ ਦੇ ਨਾ।
ਬਾਕੀ ਇੱਥੋਂ ਡੇਅਰੀ ਚੋਂ ਹੀ ਲਿਆ ਹੋਣਾ ਕਿਤੇ, ਤੇ ਡੇਅਰੀਆਂ ਦੇ ਪੱਠੇ ਵੀ ਜਿਹੜੇ ਆ ਚੰਗੇ ਖੁੱਲੇ ਹੀ ਆਉਂਦੇ ਆ।
ਡੇਅਰੀ ਚ ਡੇਅਰੀ ਚ ਲਿਆ, ਡੇਅਰੀ ਚ ਲਿਆ ਜੀ।
ਤੇ
ਖੁੱਲੇ ਆਉਂਦੇ, ਖੁੱਲੇ ਸੁਭਾਅ ਵਾਲਾ ਇਹ ਵੀ, ਇਹ ਵੀ ਗਾੜੀ ਖੁੱਲੇ ਸੁਭਾਅ ਵਾਲਾ ਕਰਮ ਵਾਲਾ।
ਠੀਕ ਆ,
ਤੇ ਬਾਕੀ ਆ ਚਲੋ ਮਾਲਕ ਦੀ ਕਿਰਪਾ ਨਾਲ ਜਿੰਨਾ ਸਾਰਾ ਸਾਫ ਆ, ਡੇਅਰੀਆਂ ਵਾਲਾ ਰੱਖਣ ਵਾਲਾ ਵਾ ਕੱਟਾ, ਠੀਕ ਆ, ਕੱਟਾ ਸੋਹਣਾ ਵਾ।
ਠੀਕ ਆ। ਬਾਕੀ ਡੇਅਰੀਆਂ ਦੇ ਜਿਹੜੇ ਕੱਟੇ ਹੁੰਦੇ ਪੂਰੇ ਜ਼ੋਰ ਵਾਲੇ ਹੁੰਦੇ ਆ, ਗਿੱਜੇ ਹੁੰਦੇ ਆ ਜ਼ਿਆਦਾ ਜ਼ੋਰ ਲਾਉਣ, ਕਿਉਂਕਿ ਪੱਠਿਆਂ ਪੱਠੇ ਵੀ ਜ਼ਿਆਦਾ ਹੁੰਦੇ ਤੇ ਫਿਰ ਗੋਹਾ ਵੀ ਜ਼ਿਆਦਾ ਸੁੱਟਣਾ ਹੁੰਦਾ ਵਾ।
ਬਾਕੀ ਭਾਵੇਂ ਕੋਈ ਰੇੜਾ ਛੱਡ ਕੇ ਜਿੱਦਾਂ ਮਰਜ਼ੀ ਖਿਲਾਰ ਦੋ ਉਹਨੂੰ।
ਤੇ ਨਾ ਇਹ ਡਰਦੇ ਹੀ ਆ ਕਿਸੇ ਤੋਂ, ਕਿਉਂਕਿ ਆਵਾਜਾਈ ਸ਼ਹਿਰਾਂ 'ਚ ਕਾਫੀ ਹੁੰਦੀ ਆ।
ਐ ਡਰਨ ਡੁਰਨ ਵਾਲੀ ਤੇ ਦਿਲ ਤੇ ਹੈ ਕੋਈ।
ਤੇ ਇਹਦਾ ਮੁੱਲ ਕੀ ਜੇ ਫਿਰ?
ਮੁੱਲ ਰੁਪਈ ਪੰਜਾਹ ਕਰੀਏ, ਪੰਤਾਲੀ ਕਰੀਏ, ਅਠੱਤੀ ਹਜ਼ਾਰ ਤੋਂ ਢੱਕ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦਾ। ਚਲੋ ਬਾਕੀ ਥੋੜਾ ਬਹੁਤਾ।
ਬਾਕੀ ਇਹ ਚੋਂ ਮਾਨਦਾਨ ਕਰਦਾ, ਕੋਈ ਆਪਾਂ ਲੀਕ ਨਹੀਂ ਮਾਰਦੀ।
ਅੱਛਾ,
ਦੇ ਦਾ ਦੇ ਕੇ ਤੋਰਾਂ, ਕੋਈ ਭੈਣ ਭਰਾ ਫੋਨ ਲਾਵੇ, ਝੋਟਾ ਪਸੰਦ ਆਵੇਗਾ ਇਹਨੂੰ, ਫੋਨ ਲਾਵੇ, ਦੇਵਾਂ, ਕੋਈ ਗੱਲ ਨਹੀਂ, ਮਨਾ ਨਹੀਂ ਕਰਦਾ ਆਪਾਂ ਕੋਈ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਦੁੱਧ ਦੀ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ।
ਬਾਕੀ ਵੀਰ ਜੀ ਆਪਣੀ ਤਸੱਲੀ ਇੱਥੋਂ ਦੀ ਜੇ, ਆਪਣੀ ਕਿਸੇ ਦੇ ਘਰ ਦੀ ਕੋਈ ਵੀਰ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣਾ ਕੋਈ ਸਿਰਦਰਦੀ ਨਹੀਂ ਇੱਥੇ, ਤੇ ਕਿਸੇ ਦੇ ਘਰ ਦੀ ਆਪਣੇ ਰੁਪਈਏ ਦੀ ਗਰੰਟੀ ਨਹੀਂ ਹੈਗੀ।
ਹਾਂਜੀ। ਅੱਛਾ, ਠੀਕ ਹੈ ਜੀ,
ਕਿਸੇ ਦੇ ਘਰ ਮਿਲੇ ਨਾ ਮਿਲੇ, ਇੱਥੇ ਦੋ ਟਾਈਮ ਚੋਵੇ। ਤੇ ਡੰਗਰ ਹੁਣ ਮੰਨ ਲਓ ਅੱਜ ਮੇਰੇ ਕੋਲ ਇਹੋ ਆਈ ਆ, ਇਹ ਸ਼ਾਮ ਨੂੰ ਨਾ ਮਿਲੂ ਤੇ ਮੈਂ ਇਹਨੂੰ ਕੀ ਡਾਂਗ ਮਾਰ ਦੂੰਗਾ, ਤੇ ਸਵੇਰੇ ਮਿਲ ਪੂਗੀ।
ਠੀਕ ਹੈ। ਹਾਂਜੀ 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 ਹਾਂਜੀ
ਤੇ ਆਹ ਹੁਣ ਮੱਝ ਬੱਚੇ ਤੋਂ ਬਿਨਾਂ ਵਾ, ਇਹ ਉਹ ਵੀਰ ਆ ਘਰੇ ਆਪਾਂ ਪਹਾੜੇ ਤੇ ਚੋਈ, ਇੱਕ ਟਾਈਮ ਪਹਾੜੇ ਤੇ ਮਿਲੀ, ਇੱਕ ਟਾਈਮ ਠਾਪੀ ਤੇ ਮਿਲੀ ਆ, ਤੇ ਆਪਣੇ ਘਰਾਂ ਟੀਕਾ ਲੈ ਲੂਗੀ।
ਠੀਕ ਹੈ, ਠੀਕ ਹੈ।
ਵੱਡੀ ਗੱਲ ਜਿਹੜਾ ਬੱਚੇ ਤੋਂ ਬਿਨਾਂ ਉਹ ਕਰਕੇ ਕੋਈ ਆਪਣੇ ਘਰੋਂ ਤਸੱਲੀ ਕਰਕੇ ਖੜੋ, ਆਪਣੇ ਬੇਨਤੀ ਵੀਰਾਂ ਗਾੜੀ ਕਿ ਆਪਣੇ ਇਥੋਂ ਘਰੋਂ ਤਸੱਲੀ ਕਰਕੇ ਖੜੋ।
ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਆ। ਠੀਕ ਹੈ, ਠੀਕ ਹੈ ਜੀ। ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਖੜੋ ਜੀ।